ਕਬੀਰ ਸੰਤਨ ਕੀ ਝੁੱਗੀਆਂ ਭਲੀ ਭਠ ਕੁਸੱਤੀ ਗਾਓ, ਆਗ ਲਗੋ ਤਿਹ ਧਉਲਹਰ ਜਿਹ ਨਾਹੀ ਹਰਿ ਕੋ ਨਾਉ। ਹੇ ਕਬੀਰ, ਰੱਬ ਦੇ ਪਿਆਰਿਆਂ ਦੀ ਕੁੱਲੀ ਸੋਹਣੀ ਲੱਗਦੀ ਹੈ। ਖੋਟੇ ਮਨੁੱਖ ਦਾ ਪਿੰਡ ਸਰੀਰ ਤ੍ਰਿਸ਼ਨਾ ਦੀ ਅੱਗ 'ਚ ਸੜਦਾ ਰਹਿੰਦਾ ਹੈ। ਜਿਸ ਹਿਰਦੇ ਦੇ ਰੱਬ ਦਾ ਨਾਮ ਨਹੀਂ, ਦੁਨਿਆਵੀ ਪਦਾਰਥਾਂ ਦੇ ਮੋਹ ਕਰਕੇ ਉਹ ਸਦਾ ਭਟਕਦੇ ਰਹਿੰਦੇ ਹੈ। ਸਭ ਕੁਛ ਰੱਬ ਦਾ ਬਣਾਇਆ ਹੈ। ਗਿਆਨ ਨਾ ਹੋਣ ਕਾਰਨ ਦੁਨੀਆ ਇਤਨੀ ਪਰੇਸ਼ਾਨ ਹੈ ਇੱਕ ਦੂਜੇ ਤੋਂ, ਨਾ ਘਰ 'ਚ ਖੁਸ਼ੀ ਨਾ ਬਾਹਰ, ਸਭ ਥਾਂ ਨਫ਼ਰਤ ਹੈ, ਪਰ ਕਿਤੇ ਕਿਤੇ ਪਿਆਰ। ਜਿਨ ਮਾਨਸ ਜਨਮ ਨਾ ਪਾਇਆ ਤਿਨ ਭਾਗ ਮੰਦੇਰਾ ਰਾਮ, ਹਰ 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 ਰਾਖ ਪ੍ਰਭੂ ਨਾਨਕ ਜਨ ਤੇਰਾ ਰਾਮ। ਜਿਨ੍ਹਾਂ ਜੀਵਾਂ ਨੇ ਮਨੁੱਖਾ ਜਨਮ ਵਿੱਚ ਆ ਕੇ guru ਦੀ ਕਿਰਪਾ ਪ੍ਰਾਪਤ ਨਹੀਂ ਕੀਤੀ, guru ਦੀ ਮੱਤ ਨਹੀਂ ਲਈ, ਉਹਨਾਂ ਦਾ ਸੰਸਾਰ ਵਿੱਚ ਆਉਣਾ ਨਿਫਲ ਹੈ। ਤੇ ਹਰ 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 ਰਾਖ ਪ੍ਰਭੂ, ਹੇ ਪ੍ਰਮਾਤਮਾ ਤੂੰ ਮੇਰੀ ਰੱਖਿਆ ਕਰ, ਨਾਨਕ ਜਨ ਤੇਰਾ ਰਾਮ, ਮੈਂ ਤੇਰਾ ਦਾਸ ਹਾਂ। ਜਿਨ੍ਹਾਂ ਨੇ guru ਦਾ ਦਾਸ ਬਣ ਕੇ guru ਦੀ ਬਾਣੀ ਦੀ ਸੰਗਤ ਕਰਕੇ ਅਰਦਾਸਾਂ ਬੇਨਤੀਆਂ ਕੀਤੀਆਂ, ਉਹ ਸੰਸਾਰ ਸਮੁੰਦਰ ਦੇ ਮਾਇਆ ਦੇ ਮੋਹ ਦੇ ਵਿੱਚੋਂ ਪਾਰ ਲੰਘ ਜਾਂਦੇ ਹੈ। ਪਰ ਜਿਹੜੇ guru ਦੀ ਬਾਣੀ ਦੇ ਉਪਦੇਸ਼ ਨੂੰ ਨਹੀਂ ਮੰਨਦੇ, ਆਪਣੀ ਮੱਤ ਅਨੁਸਾਰ ਚੱਲਦੇ ਹੈ, ਉਹ ਸੰਸਾਰ ਦੇ ਵਿੱਚੋਂ ਸਦਾ ਰੋਂਦੇ ਹੀ ਜਾਂਦੇ ਹੈ।